ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀਆਂ ਦੇ ਟਿਕਾਣੇ ਤੇਰ ਸਟ੍ਰਾਈਕ ਨੂੰ ਲੈ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਜਿੱਥੇ ਡਰ ਦਾ ਮਾਹੌਲ ਹੈ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਭਾਰਤ ਨੇ ਬਹੁਤ ਵਧੀਆ ਮੂੰਹ ਤੋੜ ਜਵਾਬ ਦਿੱਤਾ ਅਸੀਂ ਇੰਡੀਅਨ ਫੋਰਸ ਤੇ ਇੰਡੀਅਨ ਆਰਮੀ ਨੂੰ ਸਲੂਟ ਕਰਦੇ ਹਾਂ ਲੋਕਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਦੇਸ਼ ਨੇ ਸਭ ਅੱਤਵਾਦ ਤੋਂ ਦੁਖੀ ਨੇ ਜੋ ਭਾਰਤ ਵੱਲੋਂ ਹਮਲਾ ਕੀਤਾ ਗਿਆ ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਉਹਨਾਂ ਕਹਿੰਦੇ ਕਿ ਅੱਤਵਾਦੀਆਂ ਦਾ ਕੋਈ دین ਮਜ਼ਬ ਨਹੀਂ ਹੁੰਦਾ ਭਾਰਤ ਦੇ ਲੋਕ ਇਸ ਹਮਲੇ ਤੋਂ ਬਹੁਤ ਖੁਸ਼ ਨੇ ਉਥੇ ਪਾਕਿਸਤਾਨੀ ਲੋਕ ਵੀ ਹਮਲੇ ਤੋਂ ਖੁਸ਼ ਹੋਣਗੇ ਕਿਉਂਕਿ ਉਹ ਵੀ ਅੱਤਵਾਦ ਤੋਂ ਦੁਖੀ ਹੋਣਗੇ ਉਹਨਾਂ ਦੇ ਕਹਿ ਕੇ ਸਰਕਾਰਾਂ ਕੋਲੋਂ ਮੰਗ ਕਰਦੇ ਹਾਂ ਕਿ ਅੱਤਵਾਦ ਨੂੰ ਖਤਮ ਕੀਤਾ ਜਾਵੇ ਪਰ ਨਾ ਆਮ ਪਬਲਿਕ ਨੂੰ ਕੋਈ ਨੁਕਸਾਨ ਨਾ ਹੋਵੇ ਤੇ ਨਾਲ ਇਹਨਾਂ ਦਾ ਕਹਿ ਕਿ ਦੇਸ਼ ਦੀ ਫੌਜ ਦੇ ਮੋਢੇ ਨਾਲ ਮੋਢਾ ਲਗਾ ਕੇ ਖੜੇ ਹੈ ਸਾਰਾ ਪਿੰਡ ਫੌਜ ਦਾ ਸਾਥ ਦੇਵੇਗਾ ਮੇਰਾ ਨਾਮ ਸਰਪੰਚ ਇਕਬਾਲ ਸਿੰਘ ਹੈ ਜੀ ਪਿੰਡ ਰਿਆੜ ਵੇਖੋ ਜੀ ਜਿਹੜਾ ਰਾਤੀ 에ਅਰ ਸਟ੍ਰਾਈਕ ਹੋਈ 1:30 ਵਜੇ ਤੇ ਬਹੁਤ ਵਧੀਆ ਆ ਆ ਵੀ ਇੱਕ ਟੇਸਿਲੀਅਨ ਨੂੰ ਤੰਗ ਨਹੀਂ ਕੀਤਾ ਗਿਆ ਪਾਕਿਸਤਾਨੀਆਂ ਨੂੰ ਕਿ ਆਮ ਲੋਕਾਂ ਦਾ ਦੇ ਵਿੱਚ ਕਸੂਰ ਕੋਈ ਨਹੀਂ ਜਿਹੜੇ ਅੱਤਵਾਦੀ ਸੀ ਉਹਨਾਂ ਦੇ ਹੀ ਟਿਕਾਣਿਆਂ ਤੇ ਹਮਲਾ ਹੋਇਆ ਆ ਇਹ ਬਹੁਤ ਵਧੀਆ ਗੱਲ ਕੀਤੀ ਆ ਆਪਣੀ ਇੰਡੀਅਨ 에ਅਰ ਫੋਰਸ ਨੇ ਤੇ ਇੰਡੀਅਨ ਗਵਰਨਮੈਂਟ ਨੇ ਪੀ ਜਿਹੜਾ ਸਿਵਿਲਿਅਨ ਦੀ جنگ ਨਾ ਹੀ ਲੱਗੇ ਕਿਉਂਕਿ ਜੇ جنگ ਲੱਗਦੀ ਹੈ ਤਾਂ ਸਾਰੇ ਸਿਵਿਲਿਅਨ ਨੂੰ ਬਹੁਤ ਜ਼ਰਾ ਨੁਕਸਾਨ ਹੋਊਗਾ ਪਾਕਿਸਤਾਨ ਵਾਲਿਆਂ ਨੂੰ ਵੀ ਤੇ ਇੰਡੀਆ ਵਾਲਿਆਂ ਨੂੰ ਤੇ ਇਦਾਂ ਹੀ ਜੇ ਇਹ ਜਿਹੜਾ ਘੋਣਿਆਂ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ ਹੱਤਵਾਦ ਜਿਹੜਾ ਖਤਮ ਹੋਣਾ ਚਾਹੀਦਾ ਹੱਤਵਾਦ ਹਰ ਇੱਕ ਮੁਲਕ ਦੀ ਇੱਕ ਸਿਰਪੀੜ ਆ ਹਾਂਜੀ ਕਿਉਂਕਿ ਉਸ ਦਿਨ ਵੀ ਸਿਰਫ ਤਿੰਨ ਹੀ ਪੈਲਗਾਮ ਦੇ ਵਿੱਚ ਤਿੰਨ ਹੀ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ ਉਹਨਾਂ ਤਿੰਨਾਂ ਬੰਦਿਆਂ ਦੀ ਵਜ੍ਹਾ ਦੇ ਕਾਰਨ ਅੱਜ ਤੁਸੀਂ ਦੇਖ ਸਕਦੇ ਸਾਰੇ ਦੋਹਾਂ ਮੁਲਕਾਂ ਨੂੰ ਵਿਪਤਾ ਪਈ ਇੱਕ ਸਾਧੀ ਹਾਂਜੀ ਹਾਂਜੀ ਪਾਕਿਸਤਾਨ ਨੂੰ ਇਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਹੜਾ ਖੁੱਲੇ ਆਮਾਤਵਾਦ ਹੈ ਉੱਥੇ ਉਹ ਸਾਰਾ ਕੰਟਰੋਲ ਕਰਨਾ ਚਾਹੀਦਾ ਵਾ ਕਿਉਂਕਿ ਉਹ ਸਾਡੇ ਤੋਂ 50 ਸਾਲ ਪਿੱਛੇ ਜਾ ਚੁੱਕੇ ਆ ਉਹਨਾਂ ਦੇ ਅਸੀਂ ਹਾਲਾਤ ਵੇਖਨੇ ਆ ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲ ਹਾਲਾਤ ਨੇ ਬਹੁਤ ਖਰਾਬ ਨੇ ਤੇ ਉਹਨਾਂ ਨੂੰ ਚਾਹੀਦਾ ਇਹ ਅੱਤਵਾਦ ਨੂੰ ਮੁਕਾਦਣ ਤੇ ਉਹ ਵੀ ਤਰੱਕੀ ਕਰਨ ਸਾਡੇ ਨੂੰ ਸਾਡੇ ਨੂੰ ਛੜਕਾ ਆਉਣ ਸਾਡੇ ਨੂੰ ਬਿਜਲੀ ਹੋਵੇ ਸਾਡੇ ਨੂੰ ਖੇਤੀ ਦੇ ਮੁੱਲ ਵਧੀਆ ਹੋਣ ਹਰ ਇੱਕ ਚੀਜ਼ ਵਧੀਆ ਹੋਵੇ ਬਾਸ ਕਰਦੀ ਸਿੰਘ ਗੋਲਦੀ ਪਿੰਡ ਰਿਆੜਿਆ ਜੀ ਆ ਜਿਹੜੀ ਸਟ੍ਰਾਈਕ ਕੀਤੀ ਆ ਅੱਤਵਾਦੀਆਂ ਦਾ ਜੋ ਹਫਲਾ ਕੀਤਾ ਇਹ ਵਧੀਆ ਫੈਸਲਾ ਹੈ ਸਰਕਾਰ ਦਾ ਕਿਉਂਕਿ ਸਾਰੇ ਹੀ ਦੇਸ਼ ਜਿੰਨੇ ਵੀ ਅੱਤਵਾਦ ਤੋਂ ਦੁਖੀ ਹਨ ਬਾਕੀ ਆਮ ਲੋਕ ਜਿਹੜੇ ਇਹ ਖੁਸ਼ ਆ ਪਾਕਿਸਤਾਨ ਦੇ ਵੀ ਆਮ ਲੋਕ ਖੁਸ਼ ਹੋਣਗੇ ਇਸ ਹਮਲੇ ਤੋਂ ਕਿਉਂਕਿ ਅੱਤਵਾਦ ਤੋਂ ਪਾਕਿਸਤਾਨੀ ਵੀ ਦੁਖੀ ਆ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਅਤਵਾਦ ਬੁਕਾਇਆ ਜਾਵੇ ਤੇ ਆ ਪਬਲਿਕ ਦਾ ਨੁਕਸਾਨ ਨਾ ਹੋਵੇ ਜੇ ਫਿਰ ਵੀ ਕੋਈ ਜੰਗ ਲੱਗਦੀ ਆ ਤੇ ਸਾਡਾ ਨਗਰ ਜਿੰਨੇ ਵੀ ਆ ਬਾਰਡਰ ਏਰੀਆ ਸਾਰੇ ਸਰਕਾਰ ਦੇ ਨਾਲ ਫੌਜ ਦੇ ਨਾਲ ਖੜੇ ਨੇ ਸੇਵਾ ਪਾਣੀ ਦੇ ਪ੍ਰਸ਼ਾਦਾ ਪਾਣੀ ਲੰਗਰ ਪਾਣੀ ਜੋ ਵੀ ਸਹੂਲਤ ਚਾਹੀਦੀ ਉਹ ਫੌਜ ਨੂੰ ਮਿਲੇਗੀ ਜੀ ਹਾਂ ਬਿਲਕੁਲ ਜੀ ਅਤਵਾਦ ਖਤਮ ਹੋ ਜਾ ਜਿਹੜਾ ਉਹਦਾ ਦੁੱਖ ਜ਼ਿਆਦਾ ਆ ਜਾ ਪੈਲਗਾਮ ਦੇ ਵਿੱਚ ਜਿਹੜਾ ਨਜਾਜ ਮਾਰੇ ਗਏ ਘਮਣ ਫੇਰਨ ਚਾਹੇ ਲੋਕ ਆਪਣੇ ਇੱਕ ਜੋੜਾ ਨਵਾਂ ਹੋਇਆ ਆ ਦੋ ਦਿਨ ਵਿਆਹ ਹੋਇਆ ਉਹਦਾ ਦੁੱਖ ਸਾਰੇ ਬੱਚੇ ਬੱਚੇ ਨੂੰ ਉਹ ਚੀਜ਼ ਦਾ ਬੜਾ ਦੁੱਖ ਹੈ ਜੀ ਹਰ ਇੱਕ ਨੇ ਅਰਦਾਸ ਕੀਤੀ ਹੈ ਕਿ ਆਤਮਾ ਖਤਮ ਹੋਣਾ ਚਾਹੀਦਾ ਜੀ